ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸਾਹੇ ਚਿੱਠੀ ਦੀ ਵੀਡੀਓ। ਤਾਂ ਆਪਾਂ ਜੀ ਹਾਂਜੀ ਪਹਿਲਾਂ ਤਾਂ ਸਾਹੇ ਚਿੱਠੀ ਕੁੜੀ ਵਾਲਿਆਂ ਦੇ ਘਰੋਂ ਲੈ ਕੇ ਤੁਰੇ ਹਾਂ ਜੀ, ਹੈ ਨਾ। ਉਸ ਤੋਂ ਬਾਅਦ ਇਹ ਰਸਤੇ ਦੀ ਵੀਡੀਓ ਹੈ ਜੀ। ਰਸਤੇ ਦੇ ਵਿੱਚ ਜਦੋਂ ਆਪਾਂ ਜਾ ਰਹੇ ਸੀ, ਜਿਹੜਾ ਕਿ ਰਸਤੇ 'ਚ ਇਹ ਆਪਾਂ ਲੈ ਕੇ ਗਏ ਹਾਂ ਜੀ ਚੰਨਣ ਵਾਲਾ ਪਿੰਡ, ਚੰਨਣਵਾਲ, ਜੋ ਕਿ ਬਰਨਾਲੇ ਏਰੀਏ ਦੇ ਵਿੱਚ ਚੰਨਣਵਾਲ ਪਿੰਡ ਆਉਂਦਾ ਹੈ ਜੀ, ਹੈ ਨਾ। ਅਤੇ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ, ਆਪਾਂ ਜਾ ਰਹੇ ਹਾਂ। ਉਸ ਤੋਂ ਬਾਅਦ ਆਪਾਂ ਉਹਨਾਂ ਦੇ ਘਰ ਪਹੁੰਚੇ ਹਾਂ ਜੀ, ਮੁੰਡੇ ਵਾਲਿਆਂ ਦੇ, ਹੈ ਨਾ। ਉਹਨਾਂ ਨੇ ਬਹੁਤ ਹੀ ਵਧੀਆ ਸਵਾਗਤ ਕੀਤਾ ਆਪਣਾ, ਬਹੁਤ ਵਧੀਆ ਹੀ ਇੰਤਜ਼ਾਮ ਕੀਤਾ ਹੋਇਆ ਸੀ ਜੀ। ਤੇਲ ਚੋਇਆ ਉਹਨਾਂ ਨੇ, ਸਾਡਾ ਮੂੰਹ ਮਿੱਠਾ ਕਰਾਇਆ। ਤਾਂ ਇਹ ਹੈ ਕਿ ਚਲੋ ਇਹ ਇੱਕ ਇੱਜ਼ਤ ਮਾਣ ਹੁੰਦਾ ਹੈ, ਹੈ ਨਾ, ਜਿਹੜੇ ਇੱਜ਼ਤ ਕਰਦੇ ਆ, ਜੋ ਵੀ ਆਪਾਂ ਨੂੰ ਬਹੁਤ ਵਧੀਆ ਪਰਿਵਾਰ ਇਸ ਤਰ੍ਹਾਂ ਦੇ ਬਹੁਤ ਘੱਟ ਮਿਲਦੇ ਆ, ਜੋ ਕਿ ਇੱਕ ਵਿਚੋਲਿਆਂ ਨੂੰ ਵੀ ਇੱਕ ਫੈਮਿਲੀ ਦੀ ਤਰ੍ਹਾਂ ਮੰਨਦੇ ਆ, ਹੈ ਨਾ। ਤਾਂ ਬਹੁਤ ਇੱਦਾਂ ਦੇ ਹੁੰਦੇ ਸੀ ਜਿਹੜੇ ਕਹਿੰਦੇ ਹੁੰਦੇ ਸੀ ਕਿ ਸਾਨੂੰ ਨਹੀਂ ਲੱਗਦਾ ਤੁਸੀਂ ਰਿਸ਼ਤੇ ਕਰਵਾਉਂਦੇ। ਤਾਂ ਇਹ ਆਪਾਂ ਇਸ ਕਰਕੇ ਹੀ ਵੀਡੀਓ ਪਾਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਤਾਂ ਆਪਾਂ ਮੁੰਡੇ ਵਾਲਿਆਂ ਦੇ ਘਰ ਪਹੁੰਚ ਗਏ ਹਾਂ ਜੀ, ਅਤੇ ਉਹ ਜੋ ਸਾਹਮਣੇ ਖੜ੍ਹੇ ਹੋਏ ਆ ਉਹ ਮੁੰਡਾ ਹੀ ਆ ਜੀ ਵਿਆਹ ਵਾਲਾ। ਇਹ ਹੈਗਾ ਜੀ ਵਿਆਹ ਵਾਲਾ ਮੁੰਡਾ। ਤਾਂ ਆਪਾਂ ਉਸ ਤੋਂ ਬਾਅਦ ਆਪਣਾ ਜੋ ਵੀ ਸਾਹੇ ਚਿੱਠੀ ਲੈ ਕੇ ਆਏ ਸੀ, ਉਹਨਾਂ ਦਾ ਸ਼ਗਨ ਵਿਹਾਰ ਕਰ ਰਹੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਜਿੱਦਾਂ ਕਿ ਮੌਲੀ ਬੰਨੀ ਦੀ ਆ, ਹੈ ਨਾ, ਉਸ ਤੋਂ ਪਹਿਲਾਂ ਜੋ ਕਿ ਆਪਾਂ ਡੱਬੇ ਝੋਲੀ ਪਾਉਂਦੇ ਹਾਂ ਉਹਨਾਂ ਦੇ, ਫਿਰ ਸਾਹੇ ਚਿੱਠੀ ਝੋਲੀ ਪਾਉਂਦੇ ਹਾਂ, ਜਾਂ ਆਪਾਂ ਜੋ ਵੀ ਸ਼ਗਨ ਵਿਹਾਰ ਕਰਦੇ ਹਾਂ ਆਪਾਂ ਉਹ ਸਾਰੇ ਇਹਦੇ ਵਿੱਚ ਕੀਤੇ ਆ ਜੀ, ਹੈ ਨਾ। ਅਤੇ ਦੱਸ ਦਿਓ ਜੀ, ਕਿਉਂਕਿ ਇਹ ਤੁਸੀਂ ਦੇਖ ਲਿਓ ਗੌਰ ਨਾਲ, ਕਿਉਂਕਿ ਇੱਦਾਂ ਹੁੰਦਾ ਹੈ, ਹੈ ਨਾ। ਚਲੋ ਅਸੀਂ ਅੱਜ ਰਿਸ਼ਤੇ ਕਰਵਾਉਣ ਲੱਗੇ, ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਪਹਿਲਾਂ ਕਰਵਾਉਂਦੇ ਹੁੰਦੇ ਸੀ, ਹੈ ਨਾ। ਤਾਂ ਕੋਈ ਵੀ ਚੀਜ਼ ਦੀ ਗੜਬੜ ਲੱਗੀ ਤਾਂ ਜ਼ਰੂਰ ਦੱਸਿਓ ਆਪਾਂ ਨੂੰ, ਆਪਾਂ ਨੈਕਸਟ ਟਾਈਮ ਉਸੇ ਤਰ੍ਹਾਂ ਹੀ ਕਰਿਆ ਕਰਾਂਗੇ। ਅਤੇ ਹਾਂਜੀ, ਬਾਕੀ ਧਿਆਨ ਨਾਲ ਜ਼ਰੂਰ ਦੇਖ ਲਓ ਜੀ ਵੀਡੀਓ, ਕਿਉਂਕਿ ਜਿਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਆਪਣਾ ਜੀ ਕੋਈ ਰਿਸ਼ਤਿਆਂ ਦੇ ਪ੍ਰਤੀ ਜਾਂ ਕੋਈ ਰਿਸ਼ਤੇ ਰਿਲੇਟਡ ਕੋਈ ਵੀ ਹੈ ਨਹੀਂ ਜੀ, ਹੈ ਨਾ ਆਪਣਾ, ਤਾਂ ਅੱਜ ਇਹ ਪ੍ਰੂਫ ਹੈ ਜੀ। ਇਸ ਕਰਕੇ ਆਪਾਂ ਇਹ ਵੀਡੀਓ ਪਾਈ ਹੈ, ਕਿਉਂਕਿ ਆਪਾਂ ਤੁਹਾਨੂੰ ਪ੍ਰੂਫ ਦੇ ਸਕੀਏ ਕਿ ਆਪਣਾ ਜੀ ਸਾਰੇ ਹੀ ਕੰਮ ਹੁੰਦੇ ਆ ਜੀ। ਇਹ ਰਿਸ਼ਤਿਆਂ ਤੋਂ ਲੈ ਕੇ ਆਪਾਂ ਅਗਲਿਆਂ ਦੇ ਮਿਲ ਫੈਮਲੀਆਂ ਨੂੰ ਮਿਲਾਉਣ ਤੱਕ ਦੇ ਹੀ ਆਪਾਂ ਜ਼ਿੰਮੇਵਾਰੀ ਪੂਰੀ ਚੱਕੀ ਦੀ ਹੈ। ਤਾਂ ਅੱਜ ਵੈਸੇ ਤਾਂ ਮੈਂ ਹਮੇਸ਼ਾ ਸਿਰਫ ਸ਼ੋਰਟ ਦੇ ਵਿੱਚ ਸਾਈ ਚਿੱਠੀ ਦੀ ਜਿਹੜੀ ਵੀਡੀਓ ਬਣਾਉਂਦੀ ਹੁੰਦੀ ਹਾਂ ਜੀ, ਹਮੇਸ਼ਾ ਹੀ ਸ਼ੋਰਟ ਦੇ ਵਿੱਚ ਵੀ ਚਲੋ ਅਗਲੇ ਨੂੰ ਇਹ ਲੱਗੇ, ਹੈ ਨਾ, ਚਲੋ ਇੱਕ Song ਲਗਾ ਦਈਦਾ ਜਾਂ ਕੁਛ ਆਏਂ ਆ। ਤਾਂ ਅੱਜ ਮੈਂ ਆਪਣੀ ਵੋਲਿਊਮ ਇਸ ਕਰਕੇ ਲਗਾਈ ਹੈ ਜੀ ਤਾਂ ਕਿ ਤੁਸੀਂ ਦੇਖ ਸਕੋ। ਤਾਂ ਜਿਹੜੀ ਸਾਈ ਚਿੱਠੀ ਸੀ ਬਹੁਤ ਹੀ ਜ਼ਿਆਦਾ ਪਿਆਰੀ ਬਣੀ ਸੀ ਜੀ, ਬਹੁਤ ਸੋਹਣੀ ਸਾਈ ਚਿੱਠੀ ਬਣਾਈ ਸੀਗੀ। ਤਾਂ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੁੰਡੇ ਤੇ ਕੁੜੀ ਦੀ ਫੋਟੋ ਲੱਗੀ ਹੋਈ ਆ, ਹਨਾ। ਮਿਊਜ਼ਿਕ ਚੱਲ ਰਿਹਾ ਸੀ ਜੀ, ਤੇ ਉਹਦੇ ਵਿੱਚ ਜੋ ਵੀ ਆਪਾਂ ਸਮਾਨ ਰੱਖਿਆ ਸੀ, ਹਨਾ, ਉਹਨਾਂ ਨਾਲ ਮੁੰਡੇ ਦਾ ਮੂੰਹ ਮਿੱਠਾ ਕਰਾਇਆ। ਤਾਂ ਦੇਖੋ ਕਿੰਨੀ ਪਿਆਰੀ ਜੋੜੀ ਲੱਗ ਰਹੀ ਆ। ਤੇ ਤੁਸੀਂ ਵੀ ਜਲਦੀ ਤੋਂ ਜਲਦੀ ਆਪਣੇ ਪੇਜ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇੰਨੀਆਂ ਸੋਹਣੀਆਂ ਜੋੜੀਆਂ ਬਣਾਉਣ ਲਈ ਤੁਹਾਨੂੰ ਵੀ ਕਿਤੇ ਹੋਰ ਨਾ ਜਾਣਾ ਪਵੇ। ਘਰ ਬੈਠੇ ਤੁਸੀਂ ਆਪਣੇ ਲਈ ਜਾਂ ਆਪਣੇ ਬੇਟੇ ਲਈ ਜਾਂ ਆਪਣੇ ਬ੍ਰਦਰ ਲਈ ਰਿਸ਼ਤਾ ਲੱਭ ਸਕੋ। ਤਾਂ ਉਸ ਤੋਂ ਬਾਅਦ ਜੀ ਆਪਾਂ ਇਹ ਸਾਰੇ ਜੋ ਵੀ ਸ਼ਗਨ ਵਿਹਾਰ ਕੀਤੇ ਆ, ਹਨਾ, ਤਾਂ ਤੁਸੀਂ ਦੇਖ ਹੀ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਸਾਈ ਚਿੱਠੀ ਜਿਹੜੀ ਸੀਗੀ ਉਹ ਪੜ੍ਹੀ ਹੈ ਜੀ। ਸਾਈ ਚਿੱਠੀ ਜਦੋਂ ਆਪਾਂ ਪੂਰੀ ਪੜ੍ਹ ਰਹੇ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੋ ਵੀ ਅਰਦਾਸ ਹੁੰਦੀ ਹੈ ਜੀ, ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂਆਤ ਹੁੰਦੀ ਹੈ, ਹਨਾ, ਆਪਾਂ ਉਹ ਕੀਤਾ ਸੀਗਾ। ਤੇ ਜੋ ਕਿ ਸਾਈ ਚਿੱਠੀ ਹੁੰਦੀ ਹੈ, ਇਹ ਬਸ ਚਲੋ ਇੱਕ ਕਹਿੰਦੇ ਹੁੰਦੇ ਆ, ਉਸ ਟਾਈਮ ਪਹਿਲਾਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਸਾਈ ਚਿੱਠੀ ਦਾ ਮਤਲਬ ਇਹ ਹੁੰਦਾ ਕਿ ਉਸ ਉਸ ਟਾਈਮ 'ਤੇ ਬੰਦਾ ਜਦੋਂ ਆਪਾਂ ਸਾਈ ਚਿੱਠੀ ਲੈ ਕੇ ਜਾਂਦੇ ਹਾਂ, ਹੈ ਨਾ, ਵਿਆਹ ਲੈ ਕੇ ਜਾਂਦੇ ਹਾਂ, ਮਤਲਬ ਕਿ ਵੈਸੇ ਜ਼ਿਆਦਾਤਰ ਸਾਈ ਚਿੱਠੀ ਬਹੁਤ ਘੱਟ ਕਹਿੰਦੇ, ਅਗਲੇ ਕਹਿੰਦੇ ਵਿਆਹ ਲੈ ਕੇ ਕਦੋਂ ਆਵੋਗੇ ਜਾਂ ਵਿਆਹ ਲੈ ਕੇ ਆਉਣਾ, ਹੈ ਨਾ। ਤਾਂ ਆਪਾਂ ਜ਼ਿਆਦਾਤਰ ਇਹੀ ਚੀਜ਼ਾਂ ਕਹਿ ਦਿੰਦੇ ਆ, ਪਿੰਡਾਂ ਵਾਲੇ ਕਹਿ ਦਿੰਦੇ ਆ ਕਿ ਤੁਸੀਂ ਕਦੋਂ ਵਿਆਹ ਲੈ ਕੇ ਜਾਣਾ ਜਾਂ ਤੁਸੀਂ ਕਦੋਂ ਵਿਆਹ ਲੈ ਕੇ ਆਓਗੇ ਜੀ, ਹੈ ਨਾ। ਤੇ ਇਹ ਆਪਾਂ ਅੱਜ ਉਹੀ ਕੰਮ ਕੀਤਾ ਹੋਇਆ ਵੀ ਵਿਆਹ ਲੈ ਕੇ ਆਏ ਸੀਗੇ ਮੁੰਡੇ ਵਾਲਿਆਂ ਦੇ ਘਰੇ। ਤਾਂ ਉੱਥੇ ਆਪਾਂ ਬਹੁਤ ਹੀ ਵਧੀਆ ਸਤਿਕਾਰ ਨਾਲ ਉਹਨਾਂ ਨੇ ਆਪਣਾ ਸਵਾਗਤ ਕੀਤਾ ਤੇ ਆਪਾਂ ਬਹੁਤ ਹੀ ਵਧੀਆ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਹੀ ਸਾਈ ਚਿੱਠੀ ਪੜ੍ਹ ਦਿਓ, ਤਾਂ ਆਪਾਂ ਸਾਈ ਚਿੱਠੀ ਪੜ੍ਹੀ ਜੀ ਪੂਰੀ। ਫਿਰ ਸਾਰਿਆਂ ਨੂੰ ਮੁਬਾਰਕਾਂ ਦਿੱਤੀਆਂ, ਵਧਾਈਆਂ ਦਿੱਤੀਆਂ ਜੀ, ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਚਿੱਠੀ ਕੁੰਡਾ ਸਿੰਘ
ਤਾਂ ਹਾਂਜੀ, ਸੁਣੋ ਅੱਗੇ ਜੋ ਆਪਾਂ ਸਾਈ ਚਿੱਠੀ ਪੜ੍ਹੀ ਆ, ਤੁਸੀਂ ਵੀ ਸੁਣ ਸਕ ਸੁਣੋ ਜੀ।
ਆਰਾਮ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਕੁੰਡਾ ਸਿੰਘ ਜੀਓ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਗੁਰਵਿੰਦਰ ਸਿੰਘ ਸਨ of ਕੁੰਡਾ ਸਿੰਘ ਅਤੇ ਸਾਡੀ ਸੁਪੁੱਤਰੀ ਰਵੀਨਾ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਦਸ ਇੱਕ ਦਸ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਮੁਤਾਬਿਕ ਸ਼ਨੀਵਾਰ ਦਾ ਨਿਯਤ ਕੀਤਾ ਹੈ ਅਤੇ ਜੰਝ ਦਾ ਸੁਭਾਅ ਸਵੇਰੇ ਨੌ ਵਜੇ ਹੋਵੇਗਾ।
ਤਾਂ ਹਾਂਜੀ, ਪਲੀਜ਼ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਚਲੋ ਵਾਹਿਗੁਰੂ ਹੈ ਨਾ ਇਹਨਾਂ ਦੇ ਸੰਜੋਗ ਬਹੁਤ ਹੀ ਵਧੀਆ ਲਿਖੇ, ਤਾਂ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਖੁਸ਼ਹਾਲ ਰਵੇ ਜੀ, ਹੈ ਨਾ।
ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾਲ ਸ੍ਰੀ ਹਰਪ੍ਰੀਤ ਸਿੰਘ ਜੀ ਮੋਗੀ ਦੇ ਮੁਤਾਬਿਕ ਦੇਵ ਗੁਰਵਾਕ ਅਨੁਸਾਰ ਲੱਭ ਚੰਗੇਰੇ ਸਮੇਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।
ਸਾਰੇ ਜਣੇ ਮੁਬਾਰਕਾਂ ਜ਼ਰੂਰ ਦਿਓ ਜੀ ਇਸ ਨਵੀਂ ਜੋੜੀ ਨੂੰ। ਤਾਂ ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪੇਜ ਨੂੰ ਆਪਣੇ ਨੂੰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਅਸੀਂ ਆਪ ਜੀ ਦੇ ਸੁਚਿੰਤਕ ਸੌਰਵ ਸਿੰਘ ਵਾਹਿਗੁਰੂ ਜੀ ਕਾ ਖਾਲਸਾ।
ਲਾਸਟ ਦੇ ਵਿੱਚ ਆਪਾਂ ਜਦੋਂ ਸਾਈ ਚਿੱਠੀ ਬੰਦ ਕਰਦੇ ਹਾਂ ਤਾਂ ਆਪਾਂ ਇਹੀ ਨਾਰਾ ਲਾਉਂਦੇ ਹਾਂ ਜੀ। ਤੇ ਤੁਸੀਂ ਵੀ ਸਾਰੇ ਜਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।